ਪਿੰਡ ਬਾਹਦਰ ਨਗਰ ਕੱਲ ਰਾਤ ਇੱਕ ਬੜੀ ਦੁਖਦਾਈ ਘਟਨਾ ਹੋਈ ਜਦੋਂ ਪੁੱਤਰ ਵੱਲੋਂ ਹੀ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਗਿਆ। ਇਸ ਸਬੰਧੀ ਜਿਹੜੀ ਮੋਤ ਪ੍ਰਾਣਾ ਇਨਫੋਰਮੇਸ਼ਨ ਆ ਉਹ ਐਸ ਐਚ ਓ ਥਾਣਾ ਬਲਟੂਆ ਨੂੰ ਰਿਸੀਵ ਹੋਈ। ਜਿਸ ਸਬੰਧੀ ਪੁਲਿਸ ਪਾਰਟੀ ਤੇ ਮੈਂ ਵੀ ਮੌਕੇ ਤੇ ਪਹੁੰਚਾ। ਜਿੱਥੇ ਜਾ ਕੇ ਤਸਦੀਕ ਕਰਨ ਤੇ ਸਾਨੂੰ ਇਹ ਗੱਲ ਪਤਾ ਲੱਗੀ ਕਿ ਕੱਲ ਸ਼ਾਮ ਸੁਖਵੰਤ ਸਿੰਘ ਸਨ ਆਫ ਅਜੀਤ ਸਿੰਘ ਇਹ ਮਰਨ ਵਾਲੇ ਨੇ ਸਤਵਿੰਦਰ ਸਿੰਘ ਇਹਨਾਂ ਦਾ ਲੜਕਾ ਹੈ ਸਤਵਿੰਦਰ ਸਿੰਘ ਸਨ ਆਫ ਸੁਖਵੰਤ ਸਿੰਘ ਜਿਨੇ ਗੋਲੀ ਚਲਾ ਕੇ ਆਪਣੇ ਪਿਤਾ ਦਾ ਕਤਲ ਕੀਤਾ ਇਹਨਾਂ ਦੇ ਜਿਹੜਾ ਝਗੜਾ ਆ ਉਹ ਕੱਲ ਸ਼ਾਮੀ ਝੋਨੇ ਨੂੰ ਮੰਡੀ ਵਿੱਚ ਸੁੱਟਣ ਨੂੰ ਲੈ ਕੇ ਹੋਇਆ ਇਸ ਗੱਲ ਦੀ ਟਕਰਾਰ ਦੋਵਾਂ ਪਿਓ ਪੁੱਤਾਂ ਦੇ ਵਿੱਚ ਹੋਈ ਪਿਓ ਨੇ ਜਿਹੜਾ ਥੋੜਾ ਜਿਹਾ ਸ਼ਰਾਬੀ ਉਹਨੇ ਦੁਨਾਲੀ ਕੱਢ ਕੇ ਆਪਣੇ ਲੜਕੇ ਵੱਲ ਕੀਤੀ ਮੁੰਡੇ ਨੇ ਦਿਨਾਲੀ ਖੋਕੇ ਆਪਣੇ ਪਿਤਾ ਦੇ ਫਾਇਰ ਕਰ ਦਿੱਤਾ ਤੇ ਉਹ ਤੇ ਨਲਾ ਦੇ ਵਿੱਚ ਲੱਗ ਗਿਆ ਪਿਤਾ ਜੀ ਜਿਹੜੇ ਜ਼ਖਮੀ ਹੋ ਗਏ ਉਹਨਾਂ ਨੂੰ ਚੁੱਕ ਕੇ ਹਸਪਤਾਲ ਲਿਜਾਇਆ ਤੇ ਡਾਕਟਰ ਸਾਹਿਬ ਨੇ ਦਾਖਲ ਕੀਤੇ ਤੋਂ ਪਹਿਲਾਂ ਹੀ ਉਹਨਾਂ ਨੂੰ ਚੈੱਕ ਕਰਕੇ ਦੱਸ ਦਿੱਤਾ ਵੀ ਇਹ ਮਰ ਚੁੱਕੇ ਨੇ ਇਹਨਾਂ ਦੀ ਮੌਤ ਹੋ ਚੁੱਕੀ ਆ ਜਿਸ ਸੰਬੰਧੀ ਇਹ ਡੈੱਡ ਬੋਡੀ ਲੈ ਕੇ ਫੇਰ ਆਪਣੇ ਪਿੰਡ ਆ ਗਏ ਕਿਉਂਕਿ ਇੱਕੋ ਘਰ ਨਾਲ ਸੰਬੰਧਿਤ ਮਾਮਲਾ ਸੀ ਮਲਕਿ ਪੁੱਤਰ ਵੱਲੋਂ ਹੀ ਪਿਤਾ ਦਾ ਜਿਹੜਾ ਕਤਲ ਕੀਤਾ ਗਿਆ ਏ ਇਸ ਕਰਕੇ ਇਹਨਾਂ ਨੇ ਸਵੇਰ ਜਿਹੜਾ ਇਹਦਾ ਸਸਕਾਰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੇ ਬਿਨਾਂ ਹੀ ਕਰ ਦਿੱਤਾ। ਇਸ ਸਬੰਧੀ ਜਦੋਂ ਇਨਫੋਰਮੇਸ਼ਨ ਤੇ ਅਸੀਂ ਮੌਕੇ ਤੇ ਪੁੱਛਿਆ ਤੇ ਮੌਕੇ ਤੇ ਪੜਤਾਲ ਕੀਤੀ। ਤੇ ਮਰਨ ਵਾਲੇ ਦੀ ਪਤਨੀ ਜਸਵੀਰ ਕੌਰ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਜਿਹੜੀ ਹੈ ਅੰਡਰ ਸੈਕਸ਼ਨ 103 ਜੀ ਬਣੇ 1 238 ਤੇ ਆਰਮਜੈਕਟ ਦੀਆਂ ਵੱਖ-ਵੱਖ ਧਰਾਵਾਂ ਥੱਲੇ ਥਾਣੇ ਬਲਟੋਈ ਵਿਖੇ ਪਰਚਾ ਦਰਜ ਕਰਕੇ ਤੇ ਇਹਦੀ ਤਫ਼ਤੀਸ਼ ਮੁਕੰਮਲ ਜਿਹੜੀ ਆ ਉਹ ਰੰਭ ਕਰ ਦਿੱਤੀ ਤੇ ਤਫਤੀਸ਼ ਦੌਰਾਨ ਇਹ ਗੱਲ ਬਿਲਕੁਲ ਸਾਹਮਣੇ ਆਈ ਆ ਕਿ ਮਰਨ ਵਾਲੇ ਸੁਖਵੰਤ ਸਿੰਘ ਦੇ ਲੜਕੇ ਵੱਲੋਂ ਹੀ ਉਹਦੇ ਲਾਇਸੈਂਸੀ ਵੈਪਨ ਦੇ ਨਾਲ ਫਾਇਰ ਕਰਕੇ ਆਪਣੇ ਪਿਤਾ ਦਾ ਕਤਲ ਕੀਤਾ ਗਿਆ ਇਸ ਸੰਬੰਧੀ ਜਿਹੜੀ ਐਫਐਐਸਐਲ ਟੀਮਾਂ ਵੀ ਮੌਕੇ ਤੇ ਬੁਲਾਈਆਂ ਗਈਆਂ ਹੋਰ ਜਿਹੜੇ ਸੈਂਟੀਫਿਕ ਸਪਰਟ ਓ ਵੀ ਆਏ ਤੇ ਮੌਕੇ ਤੇ ਤਫਤੀਸ਼ ਕਰਦੇ ਹਾਂ ਸਾਨੂੰ ਉਹਦੇ ਕੁਝ ਜਿਹੜੇ ਖੂਨ ਆਲੂਤ ਕੱਪੜੇ ਤੇ ਖੂਨ ਆਲੂਤ ਜਿਹੜੀ ਮਿੱਟੀ ਆ ਜਿਹੜੀ ਮਿਲੀ ਆ ਜਿਹਨੂੰ ਵੱਕ ਫਰਦਰ ਇਹ ਕਬਜ਼ਾ ਪੁਲਿਸ ਦੇ ਵਿੱਚ ਲੈ ਆ ਲਿਆ। ਸੋ ਇਹਦੇ ਇਸ ਵੰਦੀ ਜਿਹੜਾ ਮੁਕੱਦਮਾ ਉਹ ਅਸੀਂ ਦਰਜ ਕਰ ਲਿਆ। ਜਿੱਥੇ ਇਹਨਾਂ ਨੇ ਜਿਹੜੀ ਮ੍ਰਿਤਕ ਦਾ ਅੰਤਮ ਸੰਸਕਾਰ ਕੀਤਾ ਸੀ ਉਸ ਤੋਂ ਉਹਦੀਆਂ ਹਸਤੀਆਂ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਲੈ ਲਈਆਂ ਤੇ ਸਾਰਿਆਂ ਨੂੰ ਅਸੀਂ ਐਨਾਲਿਸਿਸ ਵਾਸਤੇ ਐਫਐਐਸਐਲ ਭੇਜਾਂਗੇ। ਤੇ ਇਹਦੇ ਨਾਲ ਮੌਤ ਦੇ ਕਾਰਨਾਂ ਬਾਰੇ ਵੀ ਪਤਾ ਲਗਾਇਆ ਜਾਊਗਾ। ਤੇ ਨਾਲ ਦੀ ਨਾਲ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਜਿਨ੍ਹਾਂ ਵਿਅਕਤੀਆਂ ਨੇ ਇਹਦਾ ਅੰਤਮ ਸੰਸਕਾਰ ਕੀਤਾ ਤੇ ਸਬੂਤਾਂ ਨੂੰ ਮਿਟਾਇਆ ਵਾ ਉਹਦੇ ਪਸੰਦੀ ਵੀ ਪੜਤਾਲ ਕਰਕੇ ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਲੜਕੇ ਨੇ ਆਪਣੇ ਪਿਤਾ ਦਾ ਕਤਲ ਕਰਨ ਤੋਂ ਬਾਅਦ ਜਿਹੜੀ ਘਰ ਲੱਗੀ ਡੀਵੀਆਰ ਲਾ ਕੇ ਤੇ ਸਮੇਤ ਆਪਣੇ ਪਰਿਵਾਰ ਉਹ ਘਰ ਤੋਂ ਅੱਗੇ ਪਿੱਛੇ ਹੋ ਗਿਆ ਉਹਨੂੰ ਵੀ ਗ੍ਰਿਫਤਾਰ ਕਰਨ ਵਾਸਤੇ ਜਿਹੜੀਆਂ ਪਾਰਟੀਆਂ ਬਣਾ ਕੇ ਜਿੱਥੇ ਜਿੱਥੇ ਇਹਨਾਂ ਦੀਆਂ ਰਿਸ਼ਤੇਦਾਰੀਆਂ ਦਾ ਉਲੁਖਣ ਥਾਵਾਂ ਨੇ ਉਥੇ ਰੇਡ ਕਰਨ ਵਾਸਤੇ ਅਸੀਂ ਜਿਹੜੀ ਪੁਲਿਸ ਪਾਰਟੀਆਂ ਭੇਜ ਦਿੱਤੀਆਂ ਤੇ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਊਗਾ ਤੇ ਠੋਕ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਥੈਂਕ ਯੂ